ਮਾਪਿਆਂ ਨੇ ਆਪਣੀ लाਡਲੀ ਅਤੇ ਜਵਾਨ ਧੀ ਨੂੰ ਸਵੇਰੇ ਚੰਗੀ ਭਲੀ ਨੂੰ ਉਸਦੇ ਦਫ਼ਤਰ ਭੇਜ ਦਿੱਤਾ ਸੀ ਇੱਕ ਵੱਡੀ ਯੂਨੀਵਰਸਿਟੀ ਦੇ ਵਿੱਚ ਕੰਮ ਕਰਦੀ ਅਮਨ ਦੇ ਨਾਲ ਯੂਨੀਵਰਸਿਟੀ ਦੇ ਅੰਦਰ ਹੀ ਇੱਕ ਮਾੜਾ ਹਾਦਸਾ ਹੋਇਆ ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਗੁੰਮਰਾਹ ਕੀਤਾ ਗਿਆ ਸਹੀ ਜਾਣਕਾਰੀ ਨਹੀਂ ਦਿੱਤੀ ਗਈ ਅਤੇ ਧੀ ਨੂੰ ਸਹੀ ਇਲਾਜ ਨਹੀਂ ਦਿੱਤਾ ਗਿਆ ਅਮਨ ਦੀ ਯੂਨੀਵਰਸਿਟੀ ਦੇ ਅੰਦਰ ਹੀ ਜਾਣ ਜਾਣ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੇ ਕਈ ਤਰ੍ਹਾਂ ਦੇ ਦੋਸ਼ ਲਗਾਏ ਨੇ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਪਰ ਪਰਿਵਾਰਿਕ ਮੈਂਬਰ ਇਹ ਵੀ ਆਖ ਰਹੇ ਨੇ ਕਿ ਇਸ ਦੇ ਪਿੱਛੇ ਕਿਸੇ ਦੀ ਵੱਡੀ ਸਾਜ਼ਿਸ਼ ਹੈ ਜਿਸ ਦੇ ਚੱਲਦੇ ਹੋਏ ਉਹਨਾਂ ਦੀ ਧੀ ਦੀ ਜਾਨ ਲਈ ਗਈ ਹੈ। ਅਰਉਂਦੀਪ ਸਿੰਘ ਹੈ ਜੀ ਖੰਨੇ ਤੋਂ ਤੇ ਮੇਰੀ ਭੈਣ ਲੱਗਦੀ ਸੀਗੀ ਜਿਹਨਾਂ ਦੀ ਡੈਥ ਹੋਈ ਆ ਕੀ ਨਾਮ ਸੀ ਤੇ ਅਮਨਦੀਪ ਅਮਨਦੀਪ ਦੀਪ ਸੀਗਾ ਨਾਮ ਇਹ ਉਹਦਾ ਤੇ ਮੈਨੂੰ ਭੈਣ ਦੀ ਕਾਲ ਗਈ ਕਹਿੰਦੀ ਮੈਨੂੰ ਰਿਮਟ ਦੇ ਵਿੱਚੋਂ ਕਾਲ ਆਈ ਸੀਗੀ ਵੀ ਅਮਨ ਦੇ ਸੱਟ ਲੱਗੀ ਪੈਰ ਤੇ ਥੋੜੀ ਜੀ ਤੇ ਜਦੇ ਮੈਂ ਉਹਨੇ ਪੈਰੀ ਭੱਜਿਆ ਜੀ ਠੀਕ ਹੈ ਜੀ ਮੈਂ ਜਦੇ ਗੱਡੀ ਲੈ ਕੇ ਇੱਥੇ ਪਹੁੰਚਿਆ ਜਦ ਆ ਕੇ ਮੈਂ ਮਿਲਣ ਦੀ ਕੋਸ਼ਿਸ਼ ਕੀਤੀ ਮੈਂ ਕਹਾਂ ਵੀ ਦਿਖਾਓ ਕੁੜੀ ਕਿੱਥੇ ਆ ਤੇ ਉਹਨਾਂ ਨੇ ਮਿਲਣ ਸਾਨੂੰ ਦਿੱਤਾ ਨਹੀਂ ਗਿਆ ਜੀ ਕਹਿੰਦੇ ਇੱਕ ਮਿੰਟ ਖੜ੍ਹਜੋ ਬਸ ਬਖਰ ਕੋਈ ਨਾ ਮਲਾਉਨੇ ਆ ਤੇ ਫਿਰ ਸਾਡੇ ਹੋਰ ਰਿਸ਼ਤੇਦਾਰ ਕਾਫੀ ਆ ਗਏ ਜੀ ਕਿਸੇ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਗਿਆ ਕੁੜੀ ਨੂੰ ਜੀ ਤੇ ਸਾਨੂੰ ਕਹਿੰਦੇ ਵੀ ਥੋੜੀ-ਥੋੜੀ ਸੱਟ ਲੱਗੀ ਹੋਈ ਆ ਤੇ ਉਤੋਂ ਬਾਅਦ ਤੁਸੀਂ ਇਹ ਲਾ ਲਓ ਵੀ 3 ਘੰਟੇ ਜੀ ਇਹੇ ਟ੍ਰੀਟਮੈਂਟ ਉੱਥੇ ਹੀ ਕਰੀ ਗਏ ਨੇ ਰਿਮਟ ਵਾਲੇ ਇਹਨਾਂ ਦਾ ਰਿਸਰਚ ਕੇਂਦਰ ਆ ਉਹ ਠੀਕ ਹੈ ਕੋਈ بڑا ਹਸਪੀਟਲ ਨਹੀਂਗਾ ਅੰਦਰ ਤੇ ਜਦੋਂ ਤੁਸੀਂ ਕਾਲਜ ਵਾਲਿਆਂ ਦੀ ਇਹ ਹੈ ਜੀ ਦੇਖੋ ਨਲਾਇਕੀ ਕਿੰਡੀ ਵੱਡੀ ਆ ਤੁਸੀਂ ਇਹ ਦੇਖੋ ਵੀ ਕਿੱਡਾ بڑا ਹਾਸਾ ਹੋ ਚੁੱਕਿਆ ਤੁਸੀਂ ਜਦੇ ਚਲੋ ਮੰਨਦੇ ਆਪਾਂ ਵੀ ਫਰਸਟ ਏਡ ਦਿੰਦੇ ਫਰਸਟ ਏਡ ਨੂੰ ਤਿੰਨ ਘੰਟੇ ਥੋੜੋ ਲੱਗਦੇ ਹੁੰਦੇ ਨੇ ਫਟਾਫਟ ਤੁਸੀਂ ਅੱਗੇ ਰੈਫਰ ਕਰੋ ਸਰਹੰਦ ਹਸਪੀਟਲ ਦੇ ਵਿੱਚ ਲੈ ਆਉਂਦੇ ਬੜੇ ਜਿ ਕਿਸੇ ਚ ਠੀਕ ਹੈ ਜੀ ਫਿਰ ਐਂਡ ਤੇ ਜੀ ਤਿੰਨ ਘੰਟੇ ਬਾਅਦ ਕਹਿੰਦੇ ਜੀ ਪੀਜੀਆਈ ਲੇਕ ਰੈਫਰ ਕਰਦਾ ਤੁਹਾਨੂੰ ਤੇ ਜਦੇ ਫਿਰ ਐਂਬੂਲੈਂਸ ਆ ਗਈ ਜੀ ਐਂਬੂਲੈਂਸ ਦੇ ਵਿੱਚ ਅਸੀਂ ਕਿਹਾ ਵੀ ਤਾਂ ਲ ਆਪਣਾ ਬੰਦਾ ਬਿਠਾ ਦਈਏ ਇੱਕ ਕਿਉਂਕਿ ਦਿਲ ਨਹੀਂ ਖੜਦਾ ਹੁੰਦਾ ਜੀ ਐਂਬੂਲੈਂਸ ਦੇ ਵਿੱਚ ਅਸੀਂ ਆਪਦਾ ਇੱਕ ਬੰਦਾ ਬਿਠਾਉਂਦੇ ਸੀਗੇ ਘਰ ਦਾ ਮੈਂਬਰ ਜੀ ਉਹਨਾਂ ਨੇ ਬੈਠਣ ਨਹੀਂ ਦਿੱਤਾ ਜੀ ਕਹਿੰਦੇ ਵੀ ਆਪਦੇ ਬੰਦੇ ਵੀ ਇਹ ਹਸਪੀਟਲ ਵਾਲੇ ਜਾਣਗੇ ਜਿਹੜੇ ਇੱਥੇ ਆਪਣੇ ਰਿੰਟ ਦੇ ਵਿੱਚ ਸੀਗੇ ਤੇ ਫਿਰ ਅਸੀਂ ਪਿੱਛੇ ਐਂਬੂਲੈਂਸ ਦੇ ਗੱਡੀ ਲਾ ਕੇ ਰੱਖੀ ਉਨੀ ਦੇਰ ਅਸੀਂ ਰਸਤੇ 'ਚ ਕਾਲ ਕਰਦੇ ਰਹੇ ਉਹਨਾਂ ਨੂੰ ਵੀ ਕਿਵੇਂ ਆ ਕੁੜੀ ਠੀਕ ਹੈ ਜੀ ਸਾਨੂੰ ਕਹਿੰਦੇ ਰਹੇ ਜੀ ਠੀਕ ਆ ਠੀਕ ਆ ਜਦ ਅਸੀਂ ਯਾਨੀ ਪੀਜੀਆਈ ਪਹੁੰ ਮੂਰੇ ਆਗੇ ਡਾਕਟਰ ਉਹਨਾਂ ਨੇ ਯਾ ਦੇਖਿਆ ਹੋ ਗਿਆ ਨੇ ਇਹਦਾ ਡੈਥ ਉਹਨਾਂ ਨੇ ਤਾਂ ਸਿੱਧਾ ਦੇਖਦੇ ਸਾਰੇ ਦੱਸਦਾ ਜੀ ਇਹਦਾ ਕਹਿੰਦੇ ਡੈਥ ਹੋਈ ਪਈ ਆ ਪਹਿਲਾਂ ਤੇ ਰੁਕੇ ਤੁਹਾਨੂੰ ਮਿਲਣ ਤੋਂ ਕਿਸ ਨੇ ਰੋਕਿਆ ਸੀਗਾ ਇਹ ਜਿਹੜੇ ਰਿਮਡ ਦੇ ਅਧਿਕਾਰੀ ਸੀਗੇ ਜੀ ਉੱਥੇ ਅੰਦਰ ਜਿਹੜੇ ਨਾ ਡਾਕਟਰ ਅਸੀਂ ਤਾਂ ਜਾਣਦੇ ਨਹੀਂ ਜੀ ਉਹਨਾਂ ਨੂੰ ਕੌਣ ਨੇ ਕੌਣ ਨਹੀਂ ਕਹਿੰਦਾ ਮਤਲਬ ਅਸੀਂ ਜਦ ਜਾਣਦੇ ਸੀਗੇ ਉਹਨਾਂ ਨੂੰ ਉਹਨਾਂ ਨੂੰ ਕਹਿ ਰਹੇ ਸੀ ਆਵਾਜ਼ਾਂ ਮਾਰ ਕੇ ਵੀ ਸਾਨੂੰ ਮਿਹਨਤ ਦਾ ਦੇ ਦਿਓ ਹਾਲਤ ਦਾ ਦਿਖਾ ਦਿਓ ਕਿੱਦਾਂ ਦੀ ਆ ਕੀ ਮੰਗ ਕਰ ਰਹੇ ਹੋ ਕੰਮ ਕੀ ਕਰਦੀ ਸੀ ਕੁੜੀ ਤੁਹਾਡੀ ਉੱਥੇ ਉੱਥੇ ਐਜੇ ਲਾਇਬ੍ਰੇਰੀਅਨ ਸੀਗੇ ਕੀ ਮੰਗ ਕਰ ਮੰਗ ਕੀ ਕਰਦੇ ਤੁਸੀਂ ਮੰਗ ਤਾਂ ਹੁਣ ਦੇਖੋ ਜੀ ਇਹ ਆ ਇਨਸਾਫ ਮਿਲਣਾ ਚਾਹੀਦਾ ਸਾਨੂੰ ਪੂਰਾ ਜੇ ਦੇਖੋ ਲਾਪਰਵਾਹੀ ਕੀਤੀ ਆ ਜਿੱਥੇ ਹਾ사 ਹੋਇਆ ਜੀ ਤੁਸੀਂ ਉੱਥੇ ਕੋਈ ਉਹਨਾਂ ਨੇ ਕੁਛ ਵੀ ਬਲਾਕ ਨਹੀਂ ਕੀਤਾ ਹੋਇਆ ਏਰੀਆ ਖੁੱਲਾ ਏਰੀਆ ਛੱਡਿਆ ਹੋਇਆ ਜੀ ਸਾਰੇ ਉੱਥੇ ਐਂ ਫਿਰ ਰਹੇ ਨੇ ਹਾ사 ਹੋਇਆ ਠੀਕ ਹੈ ਹਾ사 ਜੀ ਜੇ ਬੀਸੀ ਮਸ਼ੀਨ ਨੇ ਉੱਪਰ ਟੈਲਾਂ ਉਹ ਉੱਪਰ ਫੈਲਾਂ ਜੀਆਂ ਪਲੇਟਾਂ ਚੱਕੀਆਂ ਹੋਈਆਂ ਸੀਗੀਆਂ ਤੇ ਉਹਦੇ ਕੁੜੀ ਕਿਤੇ ਉਧਰ ਦੀ ਲੰਘਣ ਲੱਗੀ ਉਹ ਜਦੋਂ ਲੋਕਾਂ ਨੇ ਸਾਨੂੰ ਦੱਸਿਆ ਜੋ ਉੱਥੇ ਵੀ ਕਿਦਾਂ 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 ਹਾਸਾ ਹੋਇਆ ਜੀ ਲੋਕ ਸਾਨੂੰ ਕਹਿੰਦੇ ਜੀ ਇੱਥੇ ਕ੍ਰੇਨ ਨੇ ਟੈਲਾਂ ਚੱਕੀਆਂ ਹੋਈਆਂ ਸੀ ਉੱਪਰ ਕੁੜੀ ਥੋੜੀ ਉੱਥੇ ਦੀ ਲੰਘਣ ਲੱਗੀ ਸੀਗੀ ਤੇ ਟੈਲਾਂ ਉੱਪਰ ਗਿਰ ਗਈਆਂ ਸਾਰੀਆਂ ਇੱਕੋ ਦਮ ਕੁੜੀ ਟੈਲਾਂ ਦੇ ਥੱਲੇ ਆ ਚੁੱਕੀ ਸੀਗੀ ਕਿੰਨੇ ਸਾਲ ਨੂੰ ਮਰਸੀ ਸੀ 32 ਕਿੰਨੇ ਸਾਲੋਂ ਵੀ ਕੰਮ ਕਰਦੇ ਹੋ ਇੱਕ ਡੇਢ ਸਾਲ ਹੋ ਗਿਆ ਤਕਰੀਬਨ ਜੀ ਕਿੱਛੇ ਕੋਣ ਕੋਣਾ ਕੁੜੀ ਦੇ ਪਿੱਛੇ ਜੀ ਬਾ ਦੋ ਪੈਣਾ ਸੀਗਾ ਇੱਕ ਮਦਰ ਫਾਦਰ ਸ਼ਹੀਦ ਹੋ ਗਏ ਸੀਗੇ ਫੌਜ ਦੇ ਵਿੱਚ ਸੀਗੇ ਜੀ ਬਸ ਇਹੀ ਮੰਗਾ ਸਾਡੀ ਤਾਂ ਹੁਣ ਜੀ ਵੀ ਇਹਨਾਂ ਨੂੰ ਸਾਬ ਮੈਣਾ ਚਾਹੀਦਾ ਸਵੇਰ ਦੇ 9:30 ਵਜੇ ਤੇ ਆਏ ਹੋਇਆ ਦੇਖ ਲਓ ਜੀ ਹੁਣ ਆ ਕੇ ਸੁਣਵਾਈ ਹੋਈ ਆ ਸਾਡੀ ਹੁਣ ਆ ਕੇ ਸਾਰਾ ਪਰਚਾ ਲਿਖਿਆ ਗਿਆ ਜੀ ਕੀ ਕੀ ਕਰਦੇ ਆ ਕੀ ਨਹੀਂ ਮੰਗਲ ਤਾਂ ਕੋਈ ਨਹੀਂ ਪਤਾ ਲੱਗ ਰਿਹਾ ਹੈ ਮਾਮਲਾ ਨਹੀਂ ਜੀ ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ ਅਸੀਂ ਤਾਂ ਆਪਣੇ ਬਿਆਨ ਦਿੱਤੇ ਨੇ ਜੋ ਸਚਾਈ ਹੈ ਜੀ ਉਹੀ ਬਿਆਨ ਦਿੱਤੇ ਨੇ ਠੀਕ ਹੈ ਜੀ ਸਾਨੂੰ ਹੁਣ ਅੱਗੇ ਦੀ ਕਾਰਵਾਈ ਕੋਈ ਪਤਾ ਨਹੀਂ ਕਿ ਕੀ ਹੋ ਰਿਹਾ ਕੀ ਨਹੀਂ ਇਹ ਹਰਜਿੰਦਰ ਸਿੰਘਾ ਪ੍ਰਧਾਨ ਸੰਨਤੀ ਮਿਦੁਰਾਂ ਜੱਤੇ ਬੰਦੀਆ ਮੋਲ ਰੇਨ ਸੀਟ ਵਰਕਰ ਜਣਾ ਪਰਿਵਾਰਕ ਤੌਰ ਤੇ ਵੀ ਸਾਡਾ 40 ਸਾਲ ਤੋਂ ਇਸ ਪਰਿਵਾਰ ਨਾਲ ਸਾਡਾ ਗਹਿਰਾ ਸਬੰਧ ਆ ਅਸੀਂ ਆਉਂਦੇ ਜਾਨੇ ਆ ਇਹ ਘਟਨਾ ਜੋ ਰਿਮਟ ਯੂਨੀਵਰਸਿਟੀ ਆ ਗਗਵਿੰਦਗੜ੍ਹ ਦੀ ਇਹਦੇ ਵਿੱਚ ਸਾਡੀ ਕੁੜੀ ਅਮਨ ਦੀਪ ਇੱਕ ਲੈਬਰੀਨ ਤੌਰ ਤੇ ਇਹ ਡਿਊਟੀ ਲਗਾਤਾਰ ਕਰਦੀ ਆ ਰਹੀ ਆ ਇਸ ਡਿਊਟੀ ਦੌਰਾਨ ਉਹ ਬਿਲਡਿੰਗ ਤੇ ਬਿਲਡਿੰਗ ਕੋ ਸਾਰੀ ਦਾ ਕੰਮ ਚੱਲਦਾ ਪਰ ਅਸੀਂ ਅੱਜ ਮੌਕੇ ਤੇ ਦੇਖ ਕੇ ਵੀ ਆਏ ਹਾਂ ਉਹ ਤਾਂ ਰਿਮਟ ਦੇ ਅੰਦਰ ਜਾ ਕੇ ਉਹ ਚੌਥੀ ਪੰਜਵੀਂ ਮੰਜ਼ਲ ਦੇ ਉੱਤੇ ਜਿਹੜੀਆਂ ਇੱਕ ਲੋਹੇ ਦੀਆਂ ਪਲੇਟਾਂ ਨਾਲ ਉੱਪਰ ਸ਼ੈੱਡ ਪਾ ਰਹੇ ਸੀ ਉਹ ਉਹਨਾਂ ਨੇ ਕੋਈ ਉਹ ਪਹਿਲਾਂ ਬਲਾਕ 'ਚ ਨਹੀਂ ਸੀ ਕੀਤੀ ਹੋਈ ਆਮ ਜਨਤਾ ਆਉਂਦੀ ਜਾਂਦੀ ਰਾਹ ਖੁੱਲਿਆ ਸਟਾਫ ਵੀ ਸਟੂਡੈਂਟ ਵੀ ਸਮੇਂ ਆਉਂਦੇ ਜਾਂਦੇ ਨੇ ਉਸੇ ਹਿਸਾਬ ਨਾਲ ਇਹ ਕੁੜੀ ਲਾਇਬ੍ਰੇਰੀ ਤੋਂ ਨਿਕਲ ਕੇ ਐਚ.ਓ.ਡੀ ਦੇ ਦਫ਼ਤਰ 'ਚ ਗਈ ਜਿਹੜਾ ਕਿ ਬਿਲਡਿੰਗ ਦੇ ਹੇਠਾਂ ਹੀ ਐਚ.ਓ.ਡੀ ਦਫ਼ਤਰ ਬਣਿਆ ਹੋਇਆ ਆਪਣੇ ਜ਼ਰੂਰੀ ਕੰਮਜ ਕਰਕੇ ਬਾਅਦਸ ਆ ਰਿਹਾ ਦੂਸਰੇ ਰਸਤੇ 'ਚ ਉਸ ਮੌਕੇ ਉੱਪਰੋਂ ਉਹ ਪਲੇਟਾਂ ਗਰਨ ਨਾਲ ਤੇ ਇਹਦੀ ਮੌਕੇ ਦੇ ਉੱਤੇ ਸਿਰ ਦੇ ਵਿੱਚ ਸੱਟ ਲੱਗ ਰਹੀ ਸੀ ਜਿਵੇਂ ਪਰਿਵਾਰ ਨੇ ਦੱਸਿਆ ਤੇ ਨਾਲ ਉਹਦੀ ਦੋਵੇਂ ਲੱਤਾਂ ਟੁੱਟ ਗਈਆਂ ਇੰਨੀ ਗਹਿਰੀ ਸੱਟ ਲੱਗਣ ਦੇ ਬਾਵਜੂਦ ਵੀ ਦੋ ਤਿੰਨ ਘੰਟੇ ਇਥੇ ਮੈਨੇਜਮੈਂਟ ਨੇ ਆਦੇ ਹਸਪਤਾਲ 'ਚ ਰੱਖੀ ਆ ਜਦ ਕਿ ਜ਼ਰੂਰੀ ਬਣਦਾ ਸੀ ਇਹਨੂੰ ਪੀ.ਜੀ.ਈ ਵਰਗੇ ਹਸਪਤਾਲ ਭੇਜਿਆ ਜਾਂਦਾ ਇਹਦੇ ਕਰਕੇ ਇਹ ਕਸੂਰਵਾਰ ਆ ਦੂਜੀ ਜਿਵੇਂ ਪਰਿਵਾਰ ਨੇ ਕਿਹਾ ਵੀ ਸਾਨੂੰ ਨਾੜ ਨਹੀਂ ਜਾਣ ਦਿੱਤਾ ਇਹ ਅਸੀਂ ਆਪਣੇ ਸਾਧਨ ਤੇ ਅਟਕ ਗਏ ਇਹ ਸਵਾਲ ਖੜੇ ਕਰਦੀ ਆ ਅਸੀਂ ਇਹ ਗੱਲ ਦੇਖਦੇ ਆ ਅੱਜ ਥਾਣੇ ਚੋਂ ਆਏ ਸੀ ਵੀ ਘਟੋ ਘਟੇ ਦੀ ਕਾਰਵਾਈ ਕਰੋ ਅੱਜ ਅਸੀਂ ਸਵੇਰ ਤੋਂ ਸਾਰੇ ਪੀੜ ਪਰਿਵਾਰ ਨੇ ਤੇ ਉਹ ਸਕੂਲ ਰਸੂੜੇ ਵਿੱਚ ਮੁਚਾ ਸਟਾਫ ਜਿੱਥੇ ਇਹਨਾਂ ਦੀ ਮਦਰ ਐਜੇ ਸਵੀਪਰ ਦੇ ਤੌਰ ਤੇ ਤੇ ਫੋਰਥ ਕਿ ਮਜ਼ਦੂਰ ਕਰਮਚਾਰੀ ਅਮਦਾਰਦੀ ਚੌਤੇ ਆਏ ਆ ਮੈਂ ਸੰਗਤੀ ਮਜ਼ਦੂਰਾਂ ਦੇ ਆਗੂ ਤੌਰ ਤੇ ਪਰਿਵਾਰ ਦੇ ਤੌਰ ਤੇ ਮੈਂ ਉਥੋਂ ਲੁਧਾਨੇ ਤੋਂ ਆਇਆ ਇਸ ਗੱਲ ਤੇ ਆ ਕੇ ਪਰਿਵਾਰ ਦੇ ਹਿਸਾਬ ਨਾਲ ਬਿਆਨ ਨਹੀਂ ਲਿਖੇ ਔਰ ਸੇ ਪ੍ਰਸ਼ਾਸਨ ਇਸ ਗੱਲ 'ਤੇ ਦਬਾਅ ਪਾਉਂਦਾ ਸੀ ਕਿ ਕਰੇਨ ਵਾਲੇ ਦਾ ਨਾਮ ਲਿਖ ਦੋ ਇਹਦਾ ਪਰਚਾ ਦਰਜ ਕਰ ਦਿੰਦੇ ਆ ਅਸੀਂ ਇਹ ਕਹਿੰਦੇ ਵੀ ਇੱਕ ਮਜ਼ਦੂਰ ਮਾਰ ਹੋ ਗਈ ਦੂਜੀ ਕਿਸੇ ਮਜ਼ਦੂਰ ਤੇ ਮਾਰ ਨਾ ਹੋਵੇ ਮੁੱਖ ਤੌਰ ਤੇ ਇਹਦੇ ਪ੍ਰਬੰਧਕ ਜ਼ਿੰਮੇਵਾਰ ਨੇ ਦੂਜੇ ਨੰਬਰ ਤੇ ਇਹ ਜਿਹੜੀ ਵਸਾਰੀ ਦੇ ਸੰਬੰਧ ਤੇ ਜੋ ਘਾਟ ਕਮਜ਼ੋਰੀ ਤਰੁਟੀ ਰਹੀ ਆ ਉਹ ਤੁਸੀਂ ਜਾਂਚ ਕਰੋ ਜ਼ਿੰਮੇਵਾਰ ਹੋਣਗੇ ਇਹ ਇਹ ਅਸੀਂ ਮੰਗ ਕਰਦੇ ਆ ਪਰ ਸਾਡੇ ਬਿਆਨਾਂ ਨੂੰ ਇੱਕ ਨਹੀਂ ਸੀ ਦਰਜ ਕਰਦੇ ਤਾਂ ਸਾਡਾ ਇਹਨਾਂ ਸਮਾਂ ਲੱਗਿਆ ਸਾਡੀ ਜਦੋ ਜਹਤ ਵੀ ਹੋਈ ਬੈਸਾ ਵੀ ਹੋਈਆਂ ਟਕਰਾਰ ਵੀ ਹੋਇਆ ਕਿਉਂ ਨਹੀਂ ਕਰਦੇ ਕੀ ਲੱਗਦਾ ਤੁਹਾਨੂੰ ਕਿਉਂ ਨਹੀਂ ਸੀ ਵੀ ਮੈਨੇਜਮੈਂਟ ਬੈਠੀ ਸੀ ਕਹਿੰਦੇ ਦੇ ਲੈ ਕੇ ਕਰਕੇ ਨਿਮੇੜ ਲੋ ਚਾਰ ਪੈਸੇ ਤੁਹਾਨੂੰ ਮਿਲ ਜਾਣਗੇ ਸਾਨੂੰ ਪਤਾ ਵੀ ਇੱਕੇ ਦਾ ਚਾਰ ਪੈਸੇ ਮਿਲ ਜਾਣਗੇ ਇੱਥੋਂ ਦੇ ਜਿਹੜੇ ਮੈਨੇਜਮੈਂਟ ਆ ਪ੍ਰਬੰਧਕ ਨੇ ਇੱਥੋਂ ਦੇ ਐਸਐਚਓ ਥਾਣੇਦਾਰ ਨੇ ਇੱਥੇ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਸੀਗੇ ਇਹ ਸਰਕੇ ਜਿਹੜੀ ਪੂਰੀ ਜ਼ਿੰਮੇਵਾਰੀ ਆ ਇਹ ਨਾਲ ਬਣਦਾ ਸੀਗਾ ਵੀ ਇਹ ਪਰਿਵਾਰ ਦਾ ਬਿਨਾਂ ਕਿਸੇ ਛੇਜਿਕ ਜਿਵੇਂ ਬਿਆਨ ਦਿੰਦੇ ਹੁਣ ਉਹ ਹੁਣ ਬਿਆਨ ਨਹੀਂ ਬਾਤ ਉਹ ਬਿਆਨ ਦਰਜ ਹੋਏ ਨੇ ਹੁਣ ਉਹ ਕਹਿੰਦੇ ਨੇ ਵੀ ਠੀਕਾ ਸੀ ਲਈ ਕਾਰਵਾਈ ਕਰਾਂਗੇ ਪਰ ਨਾਲ ਕਹਿੰਦੇ ਵੀ ਅਨਨੋਨ ਆ ਕਿਸੇ ਦਾ ਨਾਮ ਨਹੀਂ ਤੁਸੀਂ ਦਰਜ ਕਰਾਇਆ ਅਸੀਂ ਕਹਿੰਦੇ ਵੀ ਸੀ ਕਿੱਥੇ ਜਾਣਦੇ ਸਾਡੇ ਕੌਣ ਜ਼ਿੰਮੇਵਾਰ ਆ ਇਹ ਥੋੜੀ ਜਿਹਾਂ ਚ ਪੜਤਾਲ ਦੱਸੋਗੇ ਕੌਣ ਜ਼ਿੰਮੇਵਾਰ ਆ ਅਨਨੋਨ ਕਿਉਂ ਆ ਕਮਨਜੀਤ ਸਿੰਘ ਕੰਸਰ ਆਵਾ ਵੀ ਪਾਰਟੀ ਖਣਾ ਬੜੀ ਮੰਦਪਾਗੀ ਘਟਨਾ ਜਿਹੜੀ ਕੱਲ ਵਾਪਰੀ ਆ ਅਮਨਦੀਪ ਕੌਰ ਮੇਰੀ ਬੂਆ ਦੀ ਬੇਟੀ ਆ ਰਿਮਟ ਕਾਲਜ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਇਹ ਐਜੇ ਲਾਇਬ੍ਰੇਰੀ ਸੀ ਔਰ ਮੈਂ ਤਾਂ ਰਿਮਟ ਯੂਨੀਵਰਸਿਟੀ ਨਹੀਂ ਐ ਇਹ ਖੂਨੀ ਯੂਨੀਵਰਸਿਟੀ ਆ ਜਿੱਥੇ ਦਾ ਪ੍ਰਬੰਧ ਇੰਨਾ ਮੜਾ ਆ ਹਾਈਡਰਾ ਇਹ ਲੋਕਾਂ ਦੇ ਦੱਸਣ ਦੇ ਮੁਤਾਬਕ ਅਸੀਂ ਦੇਖਿਆ ਨਹੀਂ ਹੈ ਉੱਥੇ ਲੱਗੇ ਹੋਏ ਨੇ ਕੰਮ ਕਰਨਾ ਜਦਕਿ ਮੈਨੇਜਮੈਂਟ ਦੀ ਜ਼ਿੰਮੇਵਾਰੀ ਆ ਸਾਰੀ ਮਾਲਕ ਦੀ ਜ਼ਿੰਮੇਵਾਰੀ ਆ ਵੀ ਇਹਨੂੰ ਜਦੋਂ ਪ੍ਰਹੈਪਟ ਏਰੀਆ ਉੱਥੇ ਜਾਣ ਦੀ ਆਗਿਆ ਕਿਸੇ ਨੂੰ ਕਿਉਂ ਆ ਕੋਈ ਵਾਰਨਿੰਗ ਨਹੀਂ ਲੱਗੀ ਹੋਈ ਕੋਈ ਕੁਝ ਨਹੀਂ ਹੈ ਮੰਨਣ ਨੂੰ ਤਿਆਰ ਨਹੀਂ ਆਪਣੀ ਗਲਤੀ ਮਤਕ ਮੰਨਣ ਨੂੰ ਤਿਆਰ ਨਹੀਂ ਹੈ ਸਟਾਫ ਹੈ ਤੇ ਜਿਵੇਂ ਕੋਈ ਭੇਡ ਬੱਕਰੀ ਹੁੰਦੀ ਆ ਕੋਈ ਬੱਚੇ ਦੇ ਮਰੇ ਦਾ ਦੁੱਖ ਨਹੀਂ ਪੋਰਾ ਵੀ ਨਾ ਰਾਤ ਦਿਓ ਕਿਤੇ ਪੁੱਛਿਆ ਕਿਸੇ ਨੂੰ ਨਾ ਹੁਣ ਕੋਈ ਇੱਥੇ ਇਹ ਗੱਲਾ ਯੂਨੀਵਰਸਿਟੀ ਜਿਹੜੀ ਹੈ ਮਾਲਕ ਜਿਹੜੇ ਨੇ ਇਹ ਜ਼ਿਆਦਾਤਰ ਆਪਣੇ ਆਪ ਨੂੰ ਜ਼ਿਆਦਾ ਪੈਸੇ ਹੋਣ ਦੀ ਧੌਂਸ ਦੇ ਵਿੱਚ ਵਿੱਚ ਵੀ ਅਸੀਂ ਬਹੁਤ ਅਮੀਰ ਆ ਸਾਡੇ ਦੇ ਕਾਰਵਾਈ ਨਹੀਂ ਹੋਣੀ ਤੇ ਇਹ ਬਹੁਤ بڑے ਭਲੇਖੇ ਜਨੇ ਅਸੀਂ ਸਾਡੇ ਨਾਲ ਸਾਰਾ ਸਮੁੱਚਾ ਜੋ ਪਰਿਵਾਰ ਪਰਿਵਾਰ ਦੇ ਰਿਸ਼ਤੇਦਾਰ ਸਾਡੇ ਆ ਜੱ세ਬੰਦੀਆਂ ਨਾਲ ਖੜੀਆਂ ਨੇ ਅਸੀਂ ਚਾਹੁੰਦੇ ਹਾਂ ਵੀ ਉਹਦੇ ਵੱਧ ਤੋਂ ਵੱਧ ਕਾਰਵਾਈ ਹੋਵੇ ਜਿਹੜਾ ਇਹ ਹਾਈਡਰਾ ਖੜਾ ਇਹਦੇ ਹਾਈਡਰਾ ਦੇ ਕੋਲ ਨਾ ਤਾਂ ਇਹਦੇ ਕੋਲ ਲਾਇਸੈਂਸ ਦਾ ਕੋਈ ਨਾ ਠੇਕੇ ਦਾ ਲੱਗਦਾ ਕੋਈ ਚੱਲ ਕੀਤੀ ਹੈ ਵੀ ਤੁਸੀਂ ਵੀ ਆਮ ਆਦਮੀ ਪਾਰਟੀ ਦੇ بڑے ਨੇਤਾ ਹੋ ਤੁਸੀਂ ਆਪਣੇ ਵੱਲੋਂ ਕੀ ਕਾਰਵਾਈ ਕਰਾ ਰਹੇ ਹੋ ਸਰ ਅਸੀਂ ਸਾਡੇ ਦਬਾਅ ਪਾਉਣ ਵਾਲਿਆ ਕਾਰਵਾਈ ਹੋਈ ਜਾਂ ਮੈਂ ਸਵੇਰੇ ਚੰਡੀਗੜ੍ਹ ਸੀ ਮੈਂ ਲੇਟ ਹੋ ਗਿਆ ਥੜਾ ਨਹੀਂ ਸਰਕਾਰ ਦੇ ਦੁਆਰਾ ਵੀ ਕੋਈ ਕਾਰਵਾਈ ਕਰਾਉਂਗੇ ਬਿਲਕੁਲ ਸਰਕਾਰ ਦੁਆਰਾ ਕਾਰਵਾਈ ਹੋਊਗੀ ਅਸੀਂ ਐਮਐਲਏ ਸਾਹੇ ਤੇ ਅੰਗਲਿਆਂਗਾ ਮੇਰਾ ਫੋਨ ਲੱਗਿਆ ਸੀ ਗੱਲ ਹੋਈ ਨਹੀਂ ਤਜ ਨਾਲ ਮੈਂ ਹੋਰ ਕੋਈ ਦੀ ਗੱਲ ਗੱਲ ਸੁਖਮਨਜੀਤ ਸਿੰਘ ਜੀ ਕੀ ਹੁੰਦਾ ਕੀ ਹੈ ਤੁਹਾਡਾ ਪਾਰਟੀ ਮੋਹ ਮੌਜੂਦਾ ਕਾਉਂਸਲਰ ਬੋਰਡ ਨੰਬਰ 23 ਕਰਨਾ ਇਹ ਜੀ ਕੱਲ ਅਮਨਦੀਪ ਕੌਰ ਨਾਮ ਦੀ ਕੁੜੀ ਸੀ ਜੀ ਉਹ ਇੱਕ ਰਿੰਟ ਯੂਨੀਵਰਸਿਟੀ ਚ ਲਾਇਬ੍ਰੇਰੀਅਨ ਦਾ ਕੰਮ ਕਰਦੀ ਸੀ ਉਹਨਾਂ ਦੀ ਉੱਥੇ ਦੁਪਹਿਰ ਵੇਲੇ ਉੱਥੇ ਕੋਈ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਉੱਥੇ ਕੋਈ ਮਿਸ ਹੈਪ ਹੋ ਗਿਆ ਸੀ ਤੇ ਉਹਨਾਂ ਦੀ ਆਫਟਰ ਥੈਟ ਜੇਰੇ ਇਲਾਜ ਹੁੰਦੀ ਦਿੱਤੀ ਸੀ ਇਹ ਹੁਣ ਪ੍ਰਵਾਦ ਵਾਲੇ ਸਾਡੇ ਕੋਲ ਆਈ ਹੋਈ ਸੀਗੇ ਅਸੀਂ ਮਾਮਲਾ ਵੈਰੀਫਾਈ ਕਰ ਰਹੇ ਹਾਂ ਜੋ ਵੀ ਜਿਹਦੇ ਤੇ ਵੀ ਜੋ ਵੀ ਐਕਸ਼ਨ ਹੋਊਗਾ ਸੇ ਐਕਸ਼ਨ